ਪਿਆਰੀ ਸਾਧ ਸੰਗਤ ਜੀ, ਆਪਣਾ ਜਥਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਵਾਸਤੇ ਚਾਲੇ ਪਾਉਣ ਲੱਗਾ ਹੈ ਜੀ ਤੇ ਮਹਾਰਾਜ ਅੰਗ ਸੰਗ ਸਹਾਇਕ ਸਹਾਇਤਾ ਕਰਨ ਜੀ। ਚਾਲੇ ਪਾਉਣ ਦੀ ਆਗਿਆ ਬਖਸ਼ਣੀ, ਮਿਹਰ ਭਰਿਆ ਹੱਥ ਰੱਖਣਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਪਿਆਰੀ ਸਾਧ ਸੰਗਤ ਜੀ, ਦਾਸ ਦੇ ਜਥੇ ਨੇ ਤੇ ਦਾਸ ਨੇ ਸਵੇਰ ਦੇ ਪੰਜ ਸਾਢੇ ਕੁ ਚਾਰ ਵਜੇ ਦੇ ਜਿਹੜੇ ਚਾਲੇ ਜਿਹੜੇ ਆ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਪਾ ਦਿੱਤੇ ਨੇ ਤੇ ਪਿਤਾ ਦਸ਼ਮੇਸ਼ ਦਾ ਥਾਪੜਾ ਲੈ ਕੇ ਅਰਦਾਸ ਬੇਨਤੀ ਕਰਕੇ ਦਾਸ ਦੀ ਛੇਵੀਂ ਯਾਤਰਾ ਤੇ ਦਾਸ ਦੀ ਜਿਹੜਾ ਜਥਾ ਵਾ ਉਹਨਾਂ ਦੀ ਸਤਾਈਵੀਂ ਯਾਤਰਾ ਯਾਤਰਾ ਜਿਹੜੀ ਉਹ ਚੱਲ ਰਹੀ ਆ ਜੀ। ਤੇ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਪਿਤਾ ਦਸ਼ਮੇਸ਼ ਅੰਗ ਸੰਗ ਸਹਾਈ ਹੋ ਕੇ ਇਸ ਤਰ੍ਹਾਂ ਹੀ ਯਾਤਰਾ ਆਪਣੀ ਜਿਹੜੀ ਉਹ ਸਾਡੇ ਕੋਲ ਸੰਗਤਾਂ ਕੋਲੋਂ ਸਫਲਤਾ ਕਰਵਾਵੇ, ਲੈਂਦੇ ਰਹਿਣ ਸੇਵਾ। ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਏ, ਫਤਿਹ ਪਾਵੇ, ਸਿੰਘਾਂ ਦੇ ਮਨ ਨੂੰ ਭਾਵੇ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਆਪਣਾ ਜਥਾ ਅਰਦਾਸ ਬੇਨਤੀ ਕਰਕੇ ਚਾਲੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਵੱਲ ਪਹਾੜਾਂ ਵੱਲ ਨੂੰ ਜਿਹੜੇ ਸੰਗਤਾਂ ਨੇ ਦੇਖ ਸਕਦੇ ਹੋ ਪਾ ਦਿੱਤੇ ਹੋਏ ਨੇ ਤੇ ਠਾਠਾ ਮਾਰਦਾ ਇਕੱਠ ਸੰਗਤਾਂ ਦਾ। ਕੋਈ ਮੇਰਾ ਵੀਰ ਭੈਣ ਘੋੜਿਆਂ ਤੇ ਸਵਾਰੀ ਕਰਕੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਵੱਲ ਦਰਸ਼ਨ ਦੀਦਾਰੇ ਕਰਨ ਵੱਲ ਜਾ ਰਹੇ ਨੇ ਤੇ ਕੋਈ ਮੇਰਾ ਵੀਰ ਪਹਾੜਾਂ ਵੱਲ ਨੂੰ ਪੈਦਲ ਜਾ ਰਿਹਾ ਨੇ ਤੇ ਸਾਡਾ ਜਥਾ ਜਿਹੜਾ ਵਾ ਪੈਦਲ ਜਾ ਰਿਹਾ। ਤੇ ਸਾਡੇ ਹੀਰੇ ਭਾਜੀ ਕੋ ਕੁਝ ਕੁ ਸ਼ਬਦ ਉਹ ਸੁਣ ਸਕਦੇ ਹੋ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਕਰ ਰਹੇ ਨੇ, ਪੈਦਲ ਯਾਤਰਾ, ਤੇ ਤੁਸੀਂ ਉਹਨਾਂ ਕੋ ਕੁਝ ਕੁ ਸ਼ਬਦ ਜਿਹੜੇ ਆ ਉਹ ਸਰਵਣ ਕਰੋ ਉਹਨਾਂ ਕੋਲੋਂ ਤੇ ਆਪਣੇ ਬਾਰੇ ਦੱਸਣਗੇ ਤੇ ਯਾਤਰਾ ਕਿਵੇਂ ਦੀ ਲੱਗ ਰਹੀ ਆ ਤੇ ਕਿਵੇਂ ਦਾ ਮਹਿਸੂਸ ਹੋ ਰਿਹਾ ਪਹਾੜਾਂ ਦੇ ਵਿੱਚ।
ਕਾ ਖਾਲਸਾ ਵਾਹਿਗੁਰੂ ਜੀ ਕੀ ਠੰਡ ਤੋਂ ਟਾਈਮ ਸਿੱਧਾ ਆਇਆ ਮੈਂ ਹਜ਼ੂਰ ਸਾਹਿਬ ਤੋਂ। ਗੱਡੀ ਵੀ ਮੇਰੇ ਕੋਲ ਥੱਲੇ ਹਾਰਲੇ ਦਾ ਮੋਟਰਸਾਈਕਲ ਆ। ਮੈਂ ਪੂਰਾ ਯੂਰਪ ਟੂਰ ਕਰਕੇ ਆਇਆ। ਮੇਰਾ ਆਪਣਾ ਵੀ ਚੈਨਲ ਆ ਅਖੰਡ ਖਾਲਸਾ ਦੇ ਨਾਮ ਤੋਂ, ਜੋ ਕਿ ਮੈਂ ਗੁਰੂ ਘਰਾਂ ਦੀਆਂ ਹੀ ਸਾਰੇ ਦੁਨੀਆ ਦੇ ਵਿੱਚ ਨੇ, ਉਹਨਾਂ ਨੂੰ ਹੀ ਸਾਰਿਆਂ ਨੂੰ ਐਕਸਪਲੋਰ ਕਰ ਰਿਹਾ ਵਾਂ। ਹੁਣ ਗੱਲ ਕਰੀਏ ਆਪਾਂ ਹੇਮਕੁੰਟ ਸਾਹਿਬ ਦੀ, ਤਾਂ ਹੇਮਕੁੰਟ ਸਾਹਿਬ ਜੋ ਹੁਣ ਸਮਾਪਤੀ ਆ, ਇਸ ਤੇ ਮੈਂ ਲਾਸਟ ਵਾਰੀ ਆਪਣੇ ਆਹ ਦਿਨਾਂ ਦੇ ਵਿੱਚ ਤਾਂ ਪਹਿਲੀ ਵਾਰੀ ਹੀ ਆਇਆ ਵਾਂ ਕਲੋਜ਼ਿੰਗ ਤੇ। ਬਹੁਤ ਵਧੀਆ ਲੱਗਿਆ, ਬਹੁਤ ਸੋਹਣਾ ਮੌਸਮ ਆ, ਸੰਗਤ ਦੇ ਵਿੱਚ ਪੂਰਾ ਉਤਸ਼ਾਹ ਵਾ। ਕੋਈ ਐਦਾਂ ਦੀ ਘਬਰਾਉਣ ਵਾਲੀ ਗੱਲ ਨਹੀਂ ਵੀ ਜਿੱਦਾਂ ਲੋਕੀ ਅਫਵਾਹ ਉਡਾ ਦਿੰਦੇ ਆ ਵੀ ਬਰਫ਼ ਦਾ ਹੋ ਗਿਆ ਜਾਂ ਇਹ ਹੋ ਗਿਆ ਉਹ। ਗੁਰੂ ਨਾਲ ਹੀ ਆ ਸਭ ਕੁਝ। ਜਿੱਥੇ ਇੱਥੇ ਤੱਕ ਲਿਆਇਆ ਨਾ ਗੁਰੂ, ਤਾਂ ਅੱਗੇ ਵੀ ਸੇਫ ਹੀ ਰੱਖੇਗਾ। ਅੱਗੇ ਤੋਂ ਵੀ ਪੂਰਾ ਐਨ ਗੁਰੂ ਤੇ ਯਕੀਨ ਰੱਖ ਕੇ ਆਓ, ਕਿਸੇ ਤਰ੍ਹਾਂ ਦੀ ਕੋਈ ਡਰਨ ਘਬਰਾਉਣ ਦੀ ਲੋੜ ਨਹੀਂ ਹੈ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਭਾਈ ਸਾਹਿਬ ਇੱਕ ਹੋਰ ਦੱਸਣਗੇ। ਭਾਈ ਸਾਹਿਬ ਜੀ, ਜਿਸ ਤਰ੍ਹਾਂ ਆਪਾਂ ਨੂੰ ਸੰਗਤਾਂ ਜਿਹੜੀਆਂ ਮਤਲਬ ਸਾਰਿਆਂ ਧਰਮਾਂ ਦੇ ਵਿੱਚ ਡਰਾਉਣ ਵਾਲੇ ਹੁੰਦੇ ਆ ਕਿ ਤੁਸੀਂ ਉੱਥੇ ਨਾ ਜਾਓ, ਉੱਥੇ ਐਵੇਂ ਹੋ ਗਿਆ, ਆਹ ਹੋ ਗਿਆ ਵਾ, ਤੇ ਆਪਾਂ ਨੂੰ ਜਿਹੜਾ ਆਕਸੀਜਨ ਲੈਵਲ ਕਈ ਸੰਗਤਾਂ ਕਹਿ ਦਿੰਦੀਆਂ, ਤੇ ਜਾਂ ਪਹਾੜਾਂ ਦੇ ਵਿੱਚ ਜਿਸ ਤਰ੍ਹਾਂ ਪਹਾੜ ਵੀ ਆਪਣੇ ਡਿੱਗੇ ਹੋਏ ਨੇ, ਕੁਛ ਵੀ ਹੋਇਆ, ਤੇ ਤੁਹਾਨੂੰ ਤੁਸੀਂ ਕਿਸ ਤਰ੍ਹਾਂ ਦਾ ਇਹ ਸੁਨੇਹਾ ਜਿਹੜਾ ਦੱਸਣਾ ਚਾਹੁੰਦੇ ਹੋ ਸੰਗਤਾਂ ਜਿਹੜੀਆਂ ਆਏ ਸਾਲ ਦਰਸ਼ਨ ਕਰਨ ਤੇ ਸੰਗਤਾਂ ਡਰਨਾ, ਖੁੱਲੇ ਦਿਲ ਨਾਲ ਦਰਸ਼ਨ ਦੀਦਾਰੇ?
ਨਹੀਂ, ਇਹਦੇ 'ਚ ਜਿ- ਜਿਨ੍ਹਾਂ ਦਾ ਕੰਮ ਆ ਅਫਵਾਹਾਂ ਉਡਾਉਣਾ, ਉਹਨਾਂ ਦਾ ਕੰਮ ਹੀ ਨੈਗੇਟਿਵਿਟੀ ਫੈਲਾਉਣਾ ਵਾ, ਹਨਾ। ਜੋ ਤੁਸੀਂ ਸੋਚ ਕੇ ਚੱਲੋਗੇ, ਜੋ ਬ੍ਰਹਮੰਡੇ ਸੋਈ ਪਿੰਡੇ, ਸੋ ਉਹੀ ਗੱਲ ਸਿੱਧ ਹੁੰਦੀ ਆ। ਜੋ ਸਵੇਰੇ ਦਿਮਾਗ ਦੇ ਵਿੱਚ ਥਾਟ ਬਣਾ ਲਓਗੇ, ਤੁਹਾਡੇ ਨਾਲ ਉਹੀ ਕੁਛ ਹੋਈ ਜਾਣਾ। ਜੇ ਤੁਸੀਂ ਪੋਜ਼ਿਟਿਵ, ਸਾਹ ਦੀ ਪ੍ਰੋਬਲਮ ਨਹੀਂ, ਮੈਂ ਬਜ਼ੁਰਗ ਵੀ ਅੱਸੀ ਅੱਸੀ ਸਾਲ ਦੇ ਪੈਦਲ ਆਉਂਦੇ ਦੇਖੇ।
ਸਤਿ ਸ੍ਰੀ ਅਕਾਲ।
ਲੋੜ ਨਹੀਂ ਹੈ। ਜਿਹਨੂੰ ਆਪਣੇ ਬਾਪ ਤੋਂ ਭਰੋਸਾ ਉੱਠ ਗਿਆ, ਉਹ ਘਰ ਬੈਠਾ ਵੀ ਡਰਦਾ। ਮੌਤ ਆਉਣੀ ਆ ਤਾਂ ਉੱਥੇ ਵੀ ਆ ਜਾਣੀ ਹੈ।
ਖੁਸ਼ੀਆਂ ਦੇ ਜਕਾਰੇ। ਗੁਰੂ ਗੋਬਿੰਦ ਸਿੰਘ ਜੀ ਦੀ ਅਪਾਰ ਕਿਰਪਾ ਨਾਲ, ਗੁਰੂਆਂ ਸਾਹਿਬਾਨਾਂ ਦੀ ਅਪਾਰ ਕਿਰਪਾ ਨਾਲ ਪੰਜਵੀਂ ਯਾਤਰਾ ਮਹਾਰਾਜ ਜੀ ਸਫਲਤਾ ਕਰਾਉਣ। ਤੇ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਟੁਕੜੇ ਬਰਫਾਂ ਦੇ ਪਹਾੜਾਂ ਤੇ ਚਿੱਟੀ ਚਾਦਰ ਲੈ ਚੁੱਕੇ ਨੇ ਪਹਾੜ। ਤਾਰਿਆਂ ਦੀ ਲੋਏ ਚੱਲੇ ਸੀ ਤੇ ਸੂਰਜ ਦੀ ਲੋਏ ਆਪਾਂ ਜਿਹੜਾ ਪਹੁੰਚਣਾ ਵਾ। ਜਦੋਂ ਚਮਕ ਪਹਾੜਾਂ ਉੱਤੇ ਪੈਂਦੀ ਆ ਸੂਰਜ ਦੀ ਚਿੱਟੀ ਚਾਦਰ ਤੇ, ਤੇ ਐਂ ਲੱਗਦਾ ਵਾ ਜਿਵੇਂ ਕੋਈ ਇੱਕ ਸੁਨਹਿਰੀ ਡਾਇਮੰਡ, ਹੀਰਾ ਜਿਹਨੂੰ ਕਿਹਾ ਜਾਂਦਾ, ਐਵੇਂ ਲੱਗਦਾ।
ਸੰਗਤਾਂ ਦੇ ਵਿੱਚ ਉਤਸ਼ਾਹ ਦੇਖ ਸਕਦੇ ਹੋ ਤੁਸੀਂ। ਬਰਫ਼ ਦੇ ਉੱਤੇ, ਗਲੇਸ਼ੀਅਰ ਦੇ ਉੱਪਰ ਚੱਲ ਗਏ ਸੰਗਤਾਂ ਬਹੁਤ ਹੀ ਮਜ਼ਬੂਤੀ ਦੇ ਨਾਲ ਚੱਲ ਰਹੀਆਂ ਨੇ ਤੇ ਜਕਾਰਿਆਂ ਦਾ ਸਪਿਰਿਟ ਜਿਹੜਾ ਸੰਗਤਾਂ ਦੇ ਵਿੱਚ ਵਸਿਆ ਹੋਇਆ ਹੈ, ਭਰਿਆ ਪੂਰਾ ਤੇ ਜੋਸ਼ ਨਾਲ ਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਜਾ ਰਹੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਜਿਹੜਾ ਗਲੇਸ਼ੀਅਰ ਦੇ ਉੱਪਰ ਜਿਹੜਾ ਬਰਫ਼ ਪਈ ਹੋਈ ਆ ਉਹਦੇ ਉੱਪਰ ਚੱਲ ਰਹੇ ਆ ਬਹੁਤ ਹੀ ਮਜ਼ਬੂਤੀ ਦੇ ਨਾਲ ਪੈਰ ਰੱਖ ਕੇ। ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰੋ ਤੇ ਮਹਾਰਾਜ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਬਲ ਬਖਸ਼ਣ, ਉਦਮ ਬਖਸ਼ਣ। ਸੂਰਜ ਦੀ ਕਿਰਨ ਦੇਖ ਸਕਦੇ ਹੋ, ਸੂਰਜ ਦੇਖ ਸਕਦੇ ਹੋ ਤੇ ਬਹੁਤ ਹੀ ਨਜ਼ਾਰਾ। ਬਰਫ਼ ਦੇ ਉੱਪਰ ਜਦੋਂ ਚਮਕ ਪੈ ਰਹੀ ਆ, ਐਵੇਂ ਲੱਗਦਾ ਇਸ ਤਰ੍ਹਾਂ ਹੀਰਾ ਹੈ। ਤਾਂ ਦਾ ਇਕੱਠ ਮਾਰਦਾ, ਠਾਠਾ ਮਾਰਦਾ, ਸੰਗਤਾਂ ਜਕਾਰੇ ਗੂੰਜਦੇ ਆ, ਜਕਾਰੇ ਗੂੰਜਦੇ ਆ ਰਹੇ ਨੇ। ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਲਈ ਆ ਰਹੀ ਹੈ ਤੇ ਤੁਸੀਂ ਪਹਾੜਾਂ ਦਾ ਅਲੌਕਿਕ ਦ੍ਰਿਸ਼ ਦੇਖ ਸਕਦੇ ਹੋ ਜੀ। ਪਹਾੜਾਂ ਨੇ ਚਿੱਟੀ ਚਾਦਰ ਜਿਹੜੀ ਆਪਣੇ ਉੱਤੇ ਲਈ ਹੋਈ ਆ ਤੇ ਸੂਰਜ ਦੀ ਚਮਕ ਦੇਖ ਸਕਦੇ ਹੋ। ਦਸ਼ਮੇਸ਼ ਪਿਤਾ ਦੀ ਕਿਰਪਾ ਦੇ ਨਾਲ ਹਰ ਸਾਲ ਦਰਸ਼ਨ ਕਰੀਦੇ ਆ ਗੁਰੂ ਮਹਾਰਾਜ ਦੇ, ਪਰ ਮਹਾਰਾਜ ਨੇ ਐਤਕਾਂ ਅੰਗ ਸੰਗ ਸਹਾਈ ਹੋ ਕੇ ਸਹਾਇਤਾ ਕੀਤੀ ਆ ਤੇ ਹਰ ਸਾਲ ਕਰਦੇ ਨੇ। ਤੇ ਐਤਕਾਂ ਗੁਰੂ ਮਹਾਰਾਜ ਨੇ ਦਾਸ ਨੂੰ ਜਿਹੜੀ ਆ ਉਹ ਸੇਵਾ ਬਖਸ਼ੀ ਆ। ਤੇ ਖਲੀ ਵੀਰ ਸਾਡਾ ਹਰ ਸਾਲ ਆਉਂਦਾ ਵਾ ਤੇ ਉਹ ਹਰ ਸਾਲ ਹੀ ਮਹਾਰਾਜ ਨੂੰ ਸੇਵਾ ਬਖਸ਼ਦੇ ਮਾਤਾ ਦੀ। ਇਹ ਜਿਹੜੇ ਮਾਤਾ ਆ ਰਹੇ ਨੇ ਤੇ ਇਹ ਪਟਿਆਲੇ ਤੋਂ ਨੇ ਤੇ ਅਸੀਂ ਨਾਲ ਹੀ ਥੱਲੇੋਂ ਲੈ ਕੇ ਆ ਰਹੇ ਹਾਂ। ਦਾਸ ਨੇ ਵੀ ਸੇਵਾ ਕੀਤੀ, ਮਾਤਾ ਨੂੰ ਨਾਲ ਉੱਪਰ ਲਿਆਂਦੀ ਤੇ ਸਾਡਾ ਜੱਗਾ ਵੀਰ ਬਟਾਲੇ ਤੋਂ, ਇਹਨੂੰ ਵੀ ਸੇਵਾ ਮਿਲੀ ਤੇ ਸੇਵਾ ਲਿਆਂਦੀ। ਅਸੀਂ ਸੇਵਾ ਕੀਤੀ ਆ ਮਹਾਰਾਜ ਦੀ, ਉਹ ਮਹਾਰਾਜ ਨੇ ਸਾਨੂੰ ਸੇਵਾ ਬਖਸ਼ੀ ਸੀ ਤੇ ਸੇਵਾ ਅਸੀਂ ਮਾਤਾ ਨੂੰ ਲੈ ਕੇ ਵੀ ਆਏ ਆ ਤੇ ਨਾਲ ਲੈ ਕੇ ਵੀ ਜਾਣਾ ਵਾ। ਬੋਲੇ ਸੋ ਨਿਹਾਲ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਦਾਸ ਤੇ ਦਸਵੇਂ ਪਾਤਸ਼ਾਹੀ ਦਾ ਥਾਪੜਾ ਮਿਲਿਆ ਜੀ ਤੇ ਪੰਜਵੀਂ ਵਾਰ ਮਹਾਰਾਜ ਨੇ ਦਰਸ਼ਨ ਕਰਵਾਤੇ ਆ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ। ਬਾਹਰ ਵਾਲੀ ਸਾਈਡ ਤੋਂ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ ਜੀ ਤੇ ਸੱਤ ਚੋਟੀਆਂ ਦੇ ਨਿਸ਼ਾਨ ਸਾਹਿਬ ਜਿਹੜੇ ਉਹ ਵੀ ਦਰਸ਼ਨ ਹੋ ਚੁੱਕੇ ਆਪਾਂ ਨੂੰ। ਇਹ ਚੋਟੀਆਂ ਦੇ ਨਿਸ਼ਾਨ ਸਾਹਿਬ ਆ ਜੀ ਤੇ ਮਾਲਕ ਇਸੇ ਤਰ੍ਹਾਂ ਹੀ ਆਪਣੇ ਦਰਸ਼ਨ ਦੀਦਾਰੇ ਬਖਸ਼ਦਾ ਰਵੇ, ਕਿਰਪਾ ਕਰਨੀ।
ਪੰਜ ਵਜੇ ਚੱਲੇ ਸੀ ਤੇ ਸਾਢੇ ਦਸ ਵਜੇ ਆਪਾਂ ਆ ਗਏ ਆ ਤੇ ਮਹਾਰਾਜ ਨੇ ਰਸਤੇ ਚੋਂ ਸਾਡੇ ਕੋਲ ਆਕਸੀਜਨ ਦੀ ਸੇਵਾ ਤੇ ਦੋ ਭੈਣਾਂ ਸੀ ਸਾਡੀਆਂ, ਇੱਕ ਮਾਤਾ ਸੀ, ਇੱਕ ਭੈਣ ਸੀ, ਉਹਨਾਂ ਨੂੰ ਹੱਥ ਫੜ ਕੇ ਆਪਾਂ ਉੱਪਰ ਲੈ ਕੇ ਆਏ ਆ ਜੀ ਦੋ ਤਿੰਨ ਕਿਲੋਮੀਟਰ ਤੋਂ। ਤੇ ਮਹਾਰਾਜ ਨੇ ਜਿਹੜੀ ਆ ਸਾਨੂੰ ਥਾਪੜਾ ਦੇ ਕੇ ਸੇਵਾ ਬਖਸ਼ੀ ਆ ਜੀ ਤੇ ਸੇਵਾ ਕਰਦੇ ਹੋਏ ਤੇ ਹੁਣ ਅਸੀਂ ਜਿਹੜਾ ਵਾ ਸਰੋਵਰ ਦੇ ਵਿੱਚ ਇਸ਼ਨਾਨ ਕਰਾਂਗੇ ਤੇ ਮਹਾਰਾਜ ਤੰਦਰੁਸਤੀਆਂ ਬਖਸ਼ਣ ਜੀ। ਇਹ ਆਪਣਾ ਲੰਗਰ ਹਾਲ ਤੇ ਬਰਫ਼ ਦੇਖ ਸਕਦੇ ਹੋ ਤੁਸੀਂ ਜੀ। ਸੁੱਖ ਆਸਣ ਸਥਾਨ ਨੇ ਜਿੱਥੇ ਮਹਾਰਾਜ ਦੇ ਅੱਜ ਸਮਾਪਤੀ ਤੋਂ ਉਪਰੰਤ ਸੁੱਖ ਆਸਣ ਕੀਤੇ ਜਾਣਗੇ। ਤੁਸੀਂ ਦੇਖ ਸਕਦੇ ਹੋ ਬਾਹਰ ਵਾਲੀ ਸਾਈਡ ਤੋਂ ਇਹਦਾ ਪੂਰਾ ਟੈਂਪਰੇਚਰ ਕੀਤਾ ਹੋਇਆ, ਉਸ ਹਿਸਾਬ ਨਾਲ ਮਹਾਰਾਜ ਦਾ ਸਰੂਪ ਜਿਹੜੇ ਇੱਥੇ ਰਹਿੰਦੇ ਨੇ। ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਜੀ, ਆਪਣਾ ਬੈਂਡ ਦੇ ਨਾਲ ਸਤਿਕਾਰ ਕਰਕੇ ਸੁੱਖ ਆਸਣਾਂ ਤੱਕ ਪਹੁੰਚਾਇਆ ਜਾਏਗਾ ਜੀ। ਪਿਆਰੀ ਸਾਧ ਸੰਗਤ ਜੀ, ਤੁਸੀਂ ਆਰਮੀ ਬੈਂਡ ਸੁਣ ਸਕਦੇ ਹੋ। ਅੱਜ ਸਮਾਪਤੀ ਦੇ ਪੜਾਅ ਵੱਲ ਜਾਂਦਾ ਆ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਜ ਸਮਾਪਤੀ ਤੋਂ ਉਪਰੰਤ ਸੁਖਾਸਨਾ ਕਰਕੇ ਤੇ ਸੱਚਖੰਡ ਸੁਖਾਸਨਾ ਵਿਖੇ ਸਤਿਗੁਰੂ ਜੀ ਨੂੰ ਬਿਰਾਜਮਾਨ ਕਰਨਗੇ ਤੇ ਆਗਿਆ ਲੈਣਗੇ ਕਵਾੜ ਜਿਹੜੇ ਬੰਦ ਕਰਨ ਦੀ। ਤੇ ਤੁਸੀਂ ਦੇਖ ਸਕਦੇ ਹੋ ਫੌਜ ਜਿਹੜੀ ਆਪਣੀ ਅਲੌਕਿਕ ਸੰਗੀਤ ਦੇ ਨਾਲ, ਡਰਮ ਬੀਟ ਦੇ ਨਾਲ ਤੇ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ ਆਰਮੀ ਬੈਂਡ ਦੇ ਨਾਲ। ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਸਿਵਲ ਆਰਮੀ ਬੈਂਡ ਅਤੇ ਆਰਮੀ ਬੈਂਡ ਦੇ ਮਹਾਰਾਜ ਦਾ ਸਵਾਗਤ ਕਰਦਾ ਹੋਇਆ ਸੱਚਖੰਡ ਸੁਖਾਸਨਾਂ ਵੱਲ ਪੜਾਅ ਪੜਾਅ ਵਧਦੇ ਹੋਏ ਪਾਵਨ ਸਰੂਪ army band, civil army band ਅਤੇ ਨਿਸ਼ਾਨਚੀ ਪੰਜ ਪਿਆਰਿਆਂ ਦੀ ਅਗਵਾਈ ਹੇਠ ਮਹਾਰਾਜ ਦੇ ਪਾਵਨ ਸਰੂਪ ਸੱਚਖੰਡ ਸੁਖਨਾ ਸੁਖਾਸਨ ਵੱਲ ਪੜਾਅ ਦਰ ਪੜਾਅ ਪਾਲਕੀ ਦੇ ਰੂਪ ਚ, ਨਗਰ ਕੀਰਤਨ ਦੇ ਰੂਪ ਚ ਅੱਗੇ ਵਧਦੇ ਹੋਏ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਤੇ ਮਹਾਰਾਜ ਦੇ ਪਾਵਨ ਸਰੂਪ ਦੇ ਦਰਸ਼ਨ ਕਰ ਸਕਦੇ ਹੋ ਸੁਖਾਸਨਾਂ ਵੱਲ ਵਧਦੇ ਹੋਏ ਜੀ।
श्री राम। प्रभु जी, आज हमें भक्त मिले हैं। आपका शुभ नाम?
ਗੁਰਵਿੰਦਰ ਸਿੰਘ।
गुरविंदर सिंह जी मिले हैं और अभी हम हेमकुंड साहिब लक्ष्मण मंदिर से आ रहे हैं। हम वहाँ पर सेवा देते हैं और अभी हमें भक्त मिले तो अभी साथ में रास्ते में चल रहे हैं। हम भी आज जोशीमठ जाएंगे, प्रभु जी भी आज अपने घर को प्रस्थान करेंगे। आज काफी दिनों से मौसम खराब था, लेकिन दो दिन से मौसम ठीक है। हेमकुंड में तो तीन फीट बर्फ है कम से कम। तो बहुत आनंद रहा, प्रभु के चरणों में रहे, खूब सेवा की है ना, भगवान की खूब भक्ति की और आनंद आ गया। और अभी तो कल तो वहां बर्फ गिरी हुई थी, सारे संगत पैदल आए, हम भी पैदल आए घांगरिया तक। अभी तो हम घोड़े पे आ रहे हैं, क्योंकि अब पैर दर्द हो चुका है। और आज मौसम बड़ा सुहाना है, बढ़िया है। अब ऐसे ही पहाड़ों का मौसम चेंज होता रहता है, कभी कुछ कभी कुछ। तो आप आए हैं, प्रभु आपका कल्याण करे, आप पे खूब कृपा करे। जय जय सिया राम, जय जय सिया राम।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਅਸੀਂ ਇਹ ਮੇਨ ਗੇਟ ਹੈ ਜਿਹੜਾ ਅਸੀਂ ਸਮਾਪਤੀ ਦੇ ਪੜਾਅ ਵੱਲ ਗੋਬਿੰਦ ਘਾਟ ਵੱਲ ਜਾਂਦੇ ਹੋਏ ਜੀ, ਤੇ ਮੇਰਾ ਵੀਰ ਖਲੀ ਤੇ ਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਪੰਜਵੀਂ ਯਾਤਰਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਸਮਾਪਤੀ ਦੇ ਪੜਾਅ ਵੱਲ ਤੋਂ ਕਰਕੇ ਸੁਬਾਹ ਗੋਬਿੰਦ ਧਾਮ ਤੋਂ ਯਾਤਰਾ ਜਿਹੜੀ ਗੋਬਿੰਦ ਘਾਟ ਵੱਲ ਆ ਰਹੇ ਸੀ ਵਾਪਸ, ਤੇ ਅਸੀਂ ਜਿਹੜਾ।